ਦਾਰੂ ਪੀਂਦਾ ਫਰੀ ਦੀ ਇੱਥੇ
ਬੱਸ ਅੱਡੇ ਪੁੱਠਾ ਬੋਲੇ ਜੇ ਕੋਈ ਇਹ ਨੇਪਾਲੀ ਜਾਏ।
ਅੰਦਰ ਕੁੜੀ ਵੀ ਡੱਕੀ ਹੋਈ ਆ, ਸਾਨੂੰ ਸਾਰਾ ਪਤਾ, ਅੰਦਰ ਕੁੜੀ ਵੀ ਹੈਗੀ ਆ, ਅੰਦਰ ਹੈ ਜੀ ਸਰ। ਕਰਾਵਾਂਗੇ ਸਰ, ਅੰਦਰ ਕੁੜੀ ਵੀ ਹੈਗੀ ਆ, ਅੰਦਰ ਕੁੜੀ ਵੀ ਹੈਗੀ ਆ ਇੱਕ।
ਪਤਾ ਤਾਂ ਪਹਿਲਾਂ ਮੈਡੀਕਲ ਕਰਾਉਂਦੇ ਆ, ਦਾਰੂ ਪੀਤੀ, ਦਾਰੂ ਪੀਂਦਾ ਇਹ ਆਪਸ ਵਿੱਚ ਲੜੇ ਤਾਂ ਮੈਡੀਕਲ ਕਰਾਉਂਦੇ, ਬਾਕੀ ਸਵੇਰੇ ਆ ਕੋਈ ਨਹੀਂ।
ਸਰ, ਕੀ ਕਹਿ ਰਹੇ ਹੋ ਦੁਬਾਰਾ ਕਿਉਂ?
ਇਹਨਾਂ ਦਾ ਉੱਥੇ ਲੜਨ ਦੇ ਦੋਵੇਂ, ਇਹਨਾਂ ਦਾਰੂ ਦੋਵੇਂ ਮੈਡੀਕਲ ਕਰਾਉਣ ਤੋਂ ਬਾਅਦ ਅਗਲੀ ਕਾਰਵਾਈ
ਮਾਈਕ ਲਾ, ਲੀਡ ਲਾ। ਨਹੀਂ ਲੱਗੀ,
ਲੱਗੀ ਹੋਈ ਹੈ।
ਸਵੇਰੇ ਕੁਝ ਨਹੀਂ ਹੋਣਾ, ਸਵੇਰੇ ਕੁਝ ਨਹੀਂ ਹੋਣਾ, ਸਵੇਰੇ
ਉਹਨਾਂ ਨੇ ਦਾਰੂ ਪੀਤੀ ਦੋਨੇ।
ਫਰੀ ਦਾਰੂ ਪੀਂਦੇ ਜੀ ਪੁਲਿਸ ਵਾਲੇ।
ਇਕੱਠਿਆਂ ਦਾਰੂ ਪੀਤੀ ਸਵੇਰੇ ਕੋਈ ਨਹੀਂ।
ਉਹਦਾ ਮੁਲਾਜ਼ਮ ਸਾਡੇ ਸਾਹਮਣੇ
ਯਾਰ, ਇੱਕ ਮਿੰਟ ਬਾਈ।
ਪੁਲਿਸ ਮੁਲਾਜ਼ਮ ਦੀ ਵੀ ਗਏ ਇਲਜ਼ਾਮ।
ਕੋਈ ਨਹੀਂ, ਵੈਰੀਫਾਈ ਕਰ ਲਾਂਗੇ, ਵੈਰੀਫਾਈ ਕਰ ਲਾਂਗੇ।
ਸਰ, ਉਹਦਾ ਮੁਲਾਜ਼ਾ ਕਰਨ ਵਾਸਤੇ ਕਹਿ ਰਹੇ ਠੀਕ ਹੈ,
ਵੈਰੀਫਾਈ ਕਰ ਲਾਂਗੇ ਆਪਾਂ, ਕੋਈ ਨਹੀਂ, ਕਰਾ ਦਿਓ। ਕਰ ਲਾਂਗੇ ਵੈਰੀਫਾਈ।
ਮੈਂ ਇੱਥੇ ਆ ਗਈ, ਕਹਿੰਦਾ ਅਹ, ਇੱਥੇ ਕੀ ਕਰਨਾ ਏ? ਮੈਂ ਕਿਹਾ ਮੇਰਾ ਹਸਬੈਂਡ ਆ, ਮੈਂ ਲੈ ਕੇ ਜਾਣਾ ਉਹਨੂੰ। ਕਹਿੰਦਾ ਕਿੱਥੇ ਲੈ ਕੇ ਜਾਣਾ? ਗੁੰਡਾਗਰਦੀ ਕਰਾਉਣ ਲਈ ਉਹਨੂੰ ਤੇ ਗੁ- ਲੋਕਾਂ ਨੂੰ ਮਰਵਾਉਣ ਵਾਸਤੇ? ਤੇ ਉਹਦੇ ਇੱਥੇ ਆ ਪਤਾ ਨਹੀਂ ਕੀ ਚੀਜ਼ ਮਾਰੀ, ਉਹਦੇ ਖੂਨੋਂ ਖੂਨੋਂ ਖਰੇ ਉਂਗਲ ਟੁੱਟ ਗਈ ਏ ਕਿ ਪਤਾ ਨਹੀਂ ਹੈਗੀ ਏ ਨਾਲ, ਤੇ ਮੇਰੇ ਆ ਠਾ ਦੇਣੀ ਨੇ ਚਪੇੜ ਮਾਰੀ। ਕਿ ਮੈਂ ਕਿਹਾ ਤੇਰਾ ਮੁਲਾਜ਼ਾ ਮੈਂ ਪਰ- ਪਹਿਲਾਂ ਕਰਾਉਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ। ਆਹ ਜਿਹੜਾ ਅੰਦਰ ਏ ਜਿਹੜਾ ਲੈ ਕੇ ਜਿਹਨੇ ਚੈਨ ਪਾਈ ਹੋਈ ਸੋਨੇ ਦੀ।
ਪੁਲਿਸ ਮੁਲਾਜ਼ਮ?
ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ ਕਹਿੰਦਾ, ਫੁੱਲ ਟੈਟ ਔਰ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ। ਬੱਸ ਅੱਡੇ ਮੰਗ ਕੀ ਸਾਡੇ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਕੀ ਮੰਗ ਕੀ ਹੈ ਤੁਹਾਡੀ?
ਸਸਪੈਂਡ ਕੀਤਾ ਜਾਵੇ।
ਸਸਪੈਂਡ ਕੀਤਾ ਜਾਵੇ ਕਿ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ। ਹਾਂ, ਆਵੇ ਕਿ
ਕੁੜੀ ਵੀ ਹੈਗੀ ਆ।
ਮੇਰੀ ਗੱਲ ਸੁਣੋ।
ਹੈਗੀ ਅੰਦਰ ਹੈ ਜੀ ਸਰ।
ਮੈਡੀਕਲ ਕਰਾਉਣ ਦਿਓ, ਮੈਡੀਕਲ ਮੈਡੀਕਲ
ਕਰਾਵਾਂਗੇ ਸਰ, ਬਿਆਨ ਲਓ ਜੀ, ਬਦਲੀ ਕਰਾਉਣਗੇ।
ਬਦਲੀ ਕਰਾਉਣਗੇ। ਹੋ ਗਈ, ਹੋ ਗਈ। ਸਵੇਰੇ ਪਤਾ ਇਹਦਾ ਪਹਿਲਾਂ ਮੈਡੀਕਲ ਕਰਾਉਂਦੇ ਆ, ਦਾਰੂ ਪੀਤੀ, ਦੋਵੇਂ ਲੜਨ ਦੇ ਸੀਗੇ, ਆਪਸ ਵਿੱਚ ਲੜੇ, ਤਾਂ ਮੈਡੀਕਲ ਕਰਾਉਂਦੇ, ਬਾਕੀ ਸਵੇਰੇ ਆਣਾ ਕੋਈ ਨਹੀਂ। ਓਕੇ। ਇਹਨਾਂ ਦਾ ਉੱਥੇ ਲੜਨ ਦੇ ਦੋਵੇਂ, ਇਹਨਾਂ ਦਾਰੂ ਦੋਵੇਂ ਪੀਤੀ ਸੀ, ਇਹਨਾਂ ਦਾ ਮੈਡੀਕਲ ਹੋਊਗਾ, ਮੈਡੀਕਲ ਕਰਾਉਣ ਤੋਂ ਬਾਅਦ ਅਗਲੀ ਕਾਰਵਾਈ ਅਮਲ ਚ ਲਿਆ ਦਾਂਗੇ ਆਪਾਂ।
ਪੁਲਿਸ ਮੁਲਾਜ਼ਮ ਦੀ ਗੱਲ ਕਰਦੇ ਹੋ?
ਜਿਹੜੇ ਪ੍ਰਾਈਵੇਟ ਬੰਦੇ ਫੜੇ ਦੋਨੇ, ਉਹਨਾਂ ਨੇ ਦਾਰੂ ਪੀਤੀ, ਦੋਨੇ ਦੋਨੇ ਟੈਂਪੂ 'ਚ ਲੜ ਪਏ, ਇਕੱਠਿਆਂ ਦਾਰੂ ਪੀਤੀ ਸਵੇਰੇ ਕੋਈ ਨਹੀਂ ਸੀ ਅਫਸਰ ਸਲਾਹ ਲੈ ਕੇ ਕਾਰਵਾਈ ਉਹਦੇ ਕਰਦੇ ਆ, ਕੋਈ ਗੱਲ
ਸਵੇਰੇ ਕੁਝ ਨਹੀਂ ਹੋਣਾ, ਸਵੇਰੇ
ਪੁਲਿਸ ਮੁਲਾਜ਼ਮ ਦੀ ਵੀ ਗਏ ਇਲਜ਼ਾਮ।
ਕੋਈ ਨਹੀਂ, ਵੈਰੀਫਾਈ ਕਰ ਲਾਂਗੇ, ਵੈਰੀਫਾਈ ਕਰ ਲਾਂਗੇ।
ਸਰ, ਉਹਦਾ ਮੁਲਾਜ਼ਾ ਕਰਨ ਵਾਸਤੇ
ਵੈਰੀਫਾਈ ਕਰ ਲਾਂਗੇ ਆਪਾਂ, ਕੋਈ ਨਹੀਂ, ਸਵੇਰੇ ਕਰ ਲਾਂਗੇ, ਕਰ ਲਾਂਗੇ ਵੈਰੀਫਾਈ, ਕੋਈ ਨਹੀਂ।
ਸਰ, ਕੀ ਮਾਮਲਾ ਕੀ ਸੀ ਇਹ ਅੱਜ ਥਾਣੇ ਦੇ ਬਾਹਰ ਹੁੱਲੜਬਾਜੀ ਨੂੰ ਦੇਖਣ ਨੂੰ ਮਿਲੀ ਕਾਫੀ?
ਇਹ ਇੱਕ ਹੁਣ ਇੱਥੇ
ਦੱਸੋ ਤੂੰ ਲੋਗੋ ਕਿਉਂ ਉੱਤੇ ਕਰ ਥੱਲੇ ਕਰ।
ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨੇ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ, ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੀ ਮਾਮਲਾ ਇਹ ਕਿ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ ਤੇ ਫੜ ਕੇ ਲਿਆਂਦਾ, ਕਹਿੰਦੇ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਏਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ, ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ, ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ, ਹੁਣ ਉਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੋਈ ਸ- ਕਹਿੰਦੇ ਵੀ ਫਰੈਂਡ
ਨਹੀਂ, ਉਹ ਇਹ ਕਹਿ ਰਹੇ ਕਿ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੇ।
ਨਹੀਂ, ਇੱਕ ਕੁੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ।
verify ਕਰ ਰਹੇ।
ਇੰਪਲਾਈਜ਼ ਦੀ ਕੋਈ ਫਰੈਂਡ ਦੱਸ ਰਿਹਾ ਜੀ।
ਉਹ EMPLOYE ਕਹਿੰਦਾ ਮੇਰੀ ਫਰੈਂਡ ਆ ਜੀ, ਉਹਨੇ ਬਿਆਨ ਦਿੱਤੇ ਆ ਜੀ ਉਹਨਾਂ ਨੇ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ
ਨਹੀਂ, ਵੈਸੇ ਰੱਖ ਸਕਦੇ ਆ? ਉਹ ਬੜੇ ਇਲਜ਼- ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਬਿਲਕੁਲ ਕੁੜੀ ਆ ਸਕਦੀ ਹੈ?
ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਪਤਾ ਦੱਸ ਦਾਂਗਾ।
ਠੀਕ ਹੈ ਸਰ।
ਠੀਕ ਹੈ ਜੀ।